ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਮੈਂ ਆ ਗਈ ਵੀਰਿਓ, ਚੰਗੇ ਰਿਕਾਰਡ ਵਾਲੀ ਆ, ਇੱਕ ਦੋ ਦਿਨ ਬਾਕੀ ਆ ਸੂਣ ਚ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾ ਵੀਰ ਜੀ, ਕੀ ਹਾਲ ਚਾਲ?
ਸਭ ਠੀਕ ਠਾਕ ਵੀਰ ਜੀ, ਸਭ ਠੀਕ ਠਾਕ ਜੀ।
ਵਧੀਆ ਜੀ। ਵੀਰਾ ਨਾਂ ਦੱਸਿਓ ਆਪਣਾ।
ਨਾਮ ਵੀਰ ਜੀ ਸੋਨੂ ਜੀ।
ਹਾਂਜੀ, ਪਿੰਡ?
ਪਿੰਡ ਨਾਗ ਖੁਰਦ ਜੀ, ਡਾਕਖਾਨਾ ਨਾਗ ਕਲਾਂ, ਬਲਾਕ ਮਜੀਠਾ ਜੀ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਠੀਕ ਹੈ ਵੀਰੇ। ਜ਼ਿਲ੍ਹਾ ਅੰਮ੍ਰਿਤਸਰ ਆ ਗਿਆ।
ਹਾਂਜੀ, ਮਜੀਠਾ ਰੋਡ ਦੇ ਉੱਤੇ ਪੈਂਦਾ ਜੀ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਫੋਨ ਨੰਬਰ ਵੀਰ ਜੀ ਦੱਸ ਦਿਓ।
ਫੋਨ ਨੰਬਰ ਹੈਗਾ ਜੀ ਬਿਆਸੀ ਅੱਠ ਉਨਤਾਲੀ ਛਿਆਸੀ ਤਿੰਨ ਸੌ ਸੱਤ।
ਹਾਂਜੀ,
ਤਿੰਨ ਸੌ ਨਹੀਂ, ਸੌਰੀ, ਤਿੰਨ ਸੌ ਦੋ।
ਠੀਕ ਹੈ ਵੀਰ ਜੀ। ਤਿੰਨ ਸੌ ਦੋ।
ਹਾਂਜੀ, ਤਿੰਨ ਸੌ ਦੋ।
ਠੀਕ ਹੈ ਵੀਰੇ।
ਹਾਂਜੀ।
ਤੇ ਆਪਣੇ ਝੋਟੀ ਘਰ ਦੇ ਆ ਗਏ ਹਨਾ ਜੀ?
ਹਾਂਜੀ, ਘਰ ਦੀ ਝੋਟੀ ਹੈ ਜੀ।
ਠੀਕ ਹੈ, ਘਰ ਦੇ ਰਵਾ ਤੁਸੀਂ ਦੱਸਦੇ ਪਏ ਹਨਾ?
ਹਾਂ ਹਾਂ, ਆਪਣੀ ਘਰ ਦੀ ਝੋਟੀ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ।
ਤੇ ਇਹਦੇ ਬਾਰੇ ਦੱਸਿਓ ਵੀਰੇ ਡਿਟੇਲ, ਕਿੰਨਾ ਟਾਈਮ ਖੜਦੀ ਸੂਣ ਚ ਹੋਣਾ ਇਹ?
ਇਹ ਸੂਣ ਕੇ ਦਿਨ ਪੂਰੇ ਹੀ ਆ ਬਸ, ਇਹ ਇੱਕ ਦੋ ਦਿਨ ਹੀ ਆ ਬਸ।
ਇਹ ਦਿਨ ਇੱਕ ਦੋ ਦਿਨ ਖੜੂਗੀ।
ਹਾਂ, ਇੱਕ ਦੋ ਦਿਨ ਹੀ ਆ ਬਸ, ਇਹਦੇ ਘੱਟ ਮਤਲਬ ਕਿ ਜ਼ਿਆਦਾ ਨਹੀਂ ਗਾ।
ਠੀਕ ਠੀਕ ਹੈ ਜੀ।
ਘਰ ਦੀ ਝੋਟੀ ਆ ਵੀਰ ਜੀ, ਤੀਜੇ ਸੂਏ ਸੂਣਾ ਜੀ ਇਹਨੇ।
ਤੀਜਾ ਸੂਆ ਸੂਆ।
ਹਾਂ, ਤੀਜਾ ਸੂਆ ਸੂਣਾ ਜੀ।
ਠੀਕ ਹੈ ਜੀ।
ਤੇ ਪੰਦਰਾਂ ਸੋਲਾਂ ਕਿਲੋ ਦੁੱਧ ਮਤਲਬ ਕਿ ਥੱਲੇ ਚੋਇਆ ਇਹ।
ਇਹ ਸੋਲਾਂ ਕਿਲੋ ਚਵਾਈ ਕਰਾਈ ਇਹਨੇ ਝੋਟੀ ਨੇ।
ਹਾਂ, ਕਰਾਈ ਕਰਾਈ ਚਵਾਈ ਇਹਨੇ ਚਲਾਈ, ਸਾਡੀ ਘਰ ਦੀ ਹੈ ਜੀ, ਕਿਹੜੀ ਬਾਹਰੋਂ ਲਿਆਂਦੀ ਹੈ।
ਬਿਲਕੁਲ ਵੱਡੀ ਝੋਟੀ ਹੈ ਨਾ ਜੀ?
ਹਾਂ, ਵੱਡੀ ਝੋਟੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ।
ਆ ਤੁਸੀਂ ਦੱਸਦੇ ਪਏ ਪਹਿਲਾਂ ਵੀ ਦੋ ਪਸ਼ੂ ਉਹ ਵੀ ਵੇਚ ਦਿੱਤੇ ਸੀ, ਇਹ ਵੀ ਦੇ ਦੇਣੇ ਹਨਾ?
ਹਾਂ, ਉਹ ਵੀ ਦੇ ਦਿੱਤੇ। ਹਾਂ, ਇਹ ਵੀ ਦੇ ਦੇਣੇ ਆ ਜੀ, ਇਹ ਵੀ ਦੇ ਦੇਣੇ ਆ। ਪਸ਼ੂਆਂ ਦਾ ਨਾ ਕੰਮ ਸੂਤਰ ਜਿਹਾ ਨਹੀਂ ਆਉਣ ਡਿਆ ਤੇ ਲੋੜ ਹੀ ਕਿਤੇ ਕਰਕੇ ਦੇ ਦੇਣੇ ਆ, ਸਾਂਭੇ ਨਹੀਂ ਜਾਂਦੇ ਆ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਵੀਰ ਜੀ ਇਹਦਾ ਤੋਰਾ ਵਿਖਾਈਏ ਝੋਟੀ ਦਾ।
ਹਾਂਜੀ, ਵਿਖਾ ਦਿੰਦੇ ਆ ਜੀ।
ਖੋਲੋ ਵੀਰ ਜੀ। ਵੇਖੋ ਵੀਰੇ, ਵੱਡੇ ਪੱਲੇ ਜਾ ਗਈ ਆ, ਵਜਨ ਵਜਨ ਚੈੱਕ ਕਰ ਲਿਓ। ਬਾਕੀ ਵੀਰ ਨੇ ਦੱਸਿਆ ਕਿ ਸੋਲਾਂ ਕਿਲੋ ਦੀ ਚਵਾਈ ਕਰਾਤੀ ਆ ਪਿਛਲੇ ਸੂਏ। ਬਾਕੀ ਵੀਰੇ ਲੰਮੀ ਬੇਲ ਆ, ਵਜਨ ਫੁੱਲ ਆ। ਓਏ ਲੇਵਾ ਲੂਆ ਚੈੱਕ ਕਰ ਲਓ ਵੀਰਿਓ, ਐ ਚੰਗੀਆਂ ਪੰਡਾਂ ਹੀ ਪਾਈਆਂ ਵੀਰੇ ਲੇਵੇ ਵਾਲੀਆਂ। ਚੰਗੀ ਵੱਡੇ ਪੱਲੇ ਚ ਆ ਗਈ ਆ, ਤੀਜਾ ਸੂਆ ਸੂਣੀ ਆ, ਰਾਜੀ ਰੂਜੀ ਆ ਵੀਰਿਓ, ਪਤਲੇ ਚੰਮ ਚ ਆ ਗਈ ਆ। ਬਾਕੀ ਵੀਰ ਜੀ ਨੇ ਦੱਸਿਆ ਹੀ ਆ ਕਿ ਚੰਗਾ ਰਿਕਾਰਡ ਰਿਹਾ ਵਾ, ਘਰ ਦੇ ਪਸ਼ੂ ਆ ਵੀਰ ਕੋਲੇ ਪਾਲੇ ਆ। ਲਿਓ ਵੀਰ ਜੀ, ਘੁਮਾ ਲਓ ਘੁਮਾ ਲਓ। ਚੰਗਾ ਰਿਕਾਰਡ ਦੱਸਦੇ ਆ ਵੀਰ ਹੁਣੀ ਝੋਟੀ ਦਾ। ਬਾਕੀ ਵੀਰੇ ਥਣ ਥੁਣ ਬਹੁਤ ਵਧੀਆ ਲੱਗਿਆ ਜੀ, ਚੈੱਕ ਕਰ ਲਓ। ਬਾਕੀ ਵੀਰੇ ਚਗਾਠਾ ਚਗੂਠਾ ਚੈੱਕ ਕਰ ਲਓ, ਚੰਗੀ ਚੌੜੀ ਆ, ਵਜਨਦਾਰ ਮੈਂ ਆ ਗਈ ਆ। ਬਾਕੀ ਥਣ ਥੁਣ ਦੀ ਕੁਆਲਿਟੀ ਵੀਰੇ ਚੈੱਕ ਕਰ ਲਿਓ, ਬਹੁਤ ਚੰਗਾ ਥਣ ਲੱਗਿਆ ਵੀਰੇ, ਵਜਨ ਵੀ ਫੁੱਲ ਆ। ਦਿਨ ਵੀਰੇ ਇਹੋ ਫਿਰ ਪੂਰੇ ਹੋ ਗਏ ਨੇ ਹਨਾ ਜੀ, ਦਿਨ ਉੱਪਰ ਹੀ ਖੜੂ ਹੁਣ।
ਹਾਂਜੀ ਹਾਂਜੀ, ਆਹ ਦਿਨ ਪੂਰੇ ਹੀ ਆ ਜੀ।
ਠੀਕ ਹੈ ਵੀਰੇ, ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਤੁਹਾਨੂੰ ਪਤਾ ਦੋ ਚਾਰ ਦਿਨ ਉੱਤੇ ਲੈ ਜਾਂਦੀਆਂ।
ਹਾਂ, ਪਸ਼ੂ ਦੋ ਚਾਰ ਦਿਨ ਉੱਪਰ ਲੈ ਹੀ ਜਾਂਦਾ, ਲੈ ਜਾਂਦਾ ਲੈ ਜਾਂਦਾ ਵੀਰ, ਸਹੀ ਗੱਲ ਜੀ।
ਹਾਂ, ਨਾਲੇ ਰਾਜੀ ਆ ਨਾ, ਰਾਜੀ ਡੰਗਰ ਲੈ ਜਾਂਦਾ। ਹਾਂ, ਲੈ ਜੀ ਜਾਂਦੇ, ਜਿਹੜਾ ਲਿੱਸਾ ਹੋਵੇ ਉਹ ਪਹਿਲਾਂ ਸੂ ਪੈਂਦਾ।
ਠੀਕ ਠੀਕ ਹੈ ਵੀਰੇ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਵੀਰ ਜੀ ਮੁੱਲ ਦੀ ਗੱਲ ਕਰੀਏ, ਕਿੰਨੇ ਦੇ ਦੇਣੀ ਆ ਇਹ?
ਮੁੱਲ ਵੀ ਇੱਕ ਚਾਲੀ ਕਰਦੇ ਆ ਜੀ।
ਇੱਕ ਚਾਲੀ,
ਹਾਂ, ਇੱਕ ਪੈਂਤੀ ਦੀ ਦੇ ਦਿਆਂਗੇ।
ਇੱਕ ਪੈਂਤੀ ਦੀ?
ਹਾਂ,
ਹੋਰ ਜਾਣ ਦਿਓ, ਮਾਨਤਾਨ ਕਰ ਦਿਓ।
ਹੋਰ ਇੱਕ ਤੀਹ ਦੀ ਦੇ ਦਿਆਂਗੇ।
ਤੀਹ ਦੀ?
ਹਾਂ, ਬਾਕੀ ਤੁਸੀਂ ਦੱਸ ਦਿਓ ਜੇ ਤੁਹਾਨੂੰ ਸਹੀ ਲੱਗਦਾ ਤੇ।
ਚਲੋ ਵੀਰੇ, ਆਪਾਂ ਚਲੋ ਹੁਣ ਰੋਜ਼ ਪਸ਼ੂਆਂ ਦੀ ਵੀਡੀਓ ਬਣਾਈਦੀ ਆ, ਬਾਕੀ ਚਲੋ ਚੰਗੀ ਮੈਂ ਚੰਗਾ ਰਿਕਾਰਡ ਤੁਸੀਂ ਦੱਸ ਦਿਓ, ਪਰ ਇੱਕ ਹੀ ਗੱਲ ਕਰਦੀ ਹੈ ਵੀਰੇ,
ਹਾਂਜੀ ਹਾਂਜੀ।
ਇੱਕ ਵੀਹ ਦੀ ਪੱਕੀ ਦੇ ਦਿਓ। ਹਾਂ ਨਾ ਕੋਈ ਨਾ ਜਾਣ ਦਿਓ।
ਚਲੋ ਫੇਰ ਇੱਕ ਵੀ ਜੋ ਫਿਰ ਪਤਾ ਗੱਲ ਕੀ ਆ, ਉਹ ਵਪਾਰੀ ਵੀ ਲਾਉਂਦੇ ਆ ਤੇ ਬਾਕੀ ਵੀ ਵਪਾਰੀ ਧਾਰ ਦੂਰ ਕਰਦੇ ਆ, ਤੇ ਤੁਹਾਨੂੰ ਪਤਾ ਅਸੀਂ ਤੇ ਚੱਲ ਪੈਸਿਆਂ ਦੀ ਲੋੜ ਹੀ ਵੀ ਚੱਲ ਨਗਦ ਹੋ ਜਾਊਗੀ।
ਠੀਕ ਹੈ, ਬਿਲਕੁਲ ਬਿਲਕੁਲ ਵੀਰ।
ਤੇ ਬਾਕੀ ਚੱਲ ਕੋਈ ਨਹੀਂ ਵੀਰ ਫੋਨ ਕੋਈ ਲਾਵੇ, ਕੋਈ ਨਹੀਂ ਮਾਨਤਾਨ ਕਰ ਦਿਆਂਗੇ।
ਇੱਕ ਵੀਹ ਚੋਂ ਵੀ ਮਾਨਤਾਨ ਵੀਰ ਜੀ ਕਰ ਦਿਓ, ਇੱਕ ਵੀਹ ਦੇ ਵਿੱਚੋਂ ਹੋਰ ਮਾਨਤਾਨ ਜਾਣ ਦਿਓ, ਹਨਾ ਜੀ?
ਹਾਂ, ਇੱਕ ਮਾਨਤਾਨ ਕਰ ਦਿਆਂਗੇ। ਹਾਂ, ਤਾਂ ਵੀਰ ਮੇਰੇ ਕੋਲ ਫੋਨ ਲਾਵੇ, ਕੋਈ ਨਹੀਂ ਘਰ ਆਏ ਦਾ ਮਾਨਤਾਨ ਕਰ ਦਿਆਂਗੇ।
ਠੀਕ ਹੈ ਵੀਰੇ।
ਹਾਂਜੀ
ਵੇਖੋ ਵੀਰੇ, ਵੀਰ ਕਹਿੰਦਾ ਇੱਕ ਵੀਹ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਬਾਕੀ ਰੇਟ ਵੀਰ ਦਾ ਠੀਕ ਆ, ਜਾਇਜ਼ ਆ। ਵੱਡੇ ਪੱਲੇ 'ਚ ਵੀਰੇ ਆ ਗਈ ਜੀ, ਉਹ ਚੰਗੇ ਰਿਕਾਰਡ ਵਾਲੀ ਆ। ਦੁੱਧ ਵੀ ਚੰਗਾ ਵੀਰ ਨੇ ਕਿਹਾ ਚਵਾਇਆ ਇਹਨੇ ਪਿਛਲੇ ਸੂਏ। ਬਾਕੀ ਵੀਰੇ ਤੁਸੀਂ ਫੋਨ ਲਾਇਓ, ਮਾਨਤਾਨ ਹੋਰ ਹੋ ਜੂ, ਹਨਾ ਵੀਰ ਜੀ?
ਹਾਂਜੀ ਹਾਂਜੀ ਕੋਈ ਨਹੀਂ ਕਰਾਂਗੇ ਜਿੰਨਾ ਕਰਦਾ।
ਕੋਈ ਵੀਰ ਫੋਨ ਲਾਵੇ ਤਾਂ ਜਾਣ ਦਿਓ ਵੀਰੇ, ਹਨਾ?
ਹਾਂਜੀ ਹਾਂਜੀ ਹਾਂਜੀ
ਵੀਰਾਂ ਨੂੰ ਦੂਰੋਂ ਆਉਂਦੇ ਆ, ਕਿਰਾਇਆ ਭਾੜਾ ਪੈਂਦਾ, ਚਾਰ ਪੰਜ ਹਜ਼ਾਰ ਵੀਰ ਜੀ ਕਿਰਾਇਆ ਪੈ ਜਾਂਦਾ।
ਹਾਂਜੀ ਵੀਰ ਕੋਈ ਦੂਰੋਂ ਆਊਗਾ ਤੇ ਕਰਾਂਗੇ ਜੀ।
ਤੇ ਹਾਂਜੀ ਆ ਜਾਣ ਦਿਓ, ਇੱਕ ਵੀਹ ਦੇ ਵਿੱਚੋਂ ਵੀ ਵੀਰੇ ਕਰ ਦਿਓ ਮਾਨਤਾਨ ਫੁੱਲ।
ਹਾਂ, ਜੇ ਕੋਈ ਦੂਰੋਂ ਆਊਗਾ।
ਬਾਕੀ ਵੀਰੇ ਫੋਨ ਲਾਉਣ, ਹਨਾ ਵੀਰ ਜੀ?
ਹਾਂਜੀ ਹਾਂਜੀ ਫੋਨ ਲਾਉਣ ਦੀ ਕੋਈ ਨਹੀਂ।
ਠੀਕ ਆ। ਵੇਖੋ ਵੀਰੇ ਵੱਡੇ ਪੱਲੇ 'ਚ ਆ ਗਈ ਆ, ਵੀਰ ਕਹਿੰਦਾ ਮਾਨਤਾਨ ਫੁੱਲ ਹੋ ਜਾਊਗਾ। ਬਾਕੀ ਤੁਸੀਂ ਫੋਨ ਲਾ ਲਿਓ।
ਬਾਕੀ ਥਣਾਂ ਦੀ ਪਿੱਛੇ ਦੀ ਭਾਰ ਦੀ ਫੁੱਲ ਗਰੰਟੀ ਹੈ ਜੀ। ਅੱਜ ਕੋਈ ਫਾਲਟ ਨਿਕਲੇ ਫੁੱਲ ਗਰੰਟੀ ਹੈ ਜੀ।
ਠੀਕ ਹੈ ਵੀਰ ਜੀ, ਬਿਲਕੁਲ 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 ਜੀ।
ਹਾਂਜੀ, ਸਭ ਥਣਾਂ ਥੁਣਾਂ ਦੀ ਸਭ ਆਪਣੀ ਗਰੰਟੀ ਹੈ ਜੀ।
ਕੀ ਬਾਤ ਹੈ ਜੀ, ਚੰਗੀ ਆ ਗਈ ਵੀਰੇ, ਰਾਜੀ ਫੁੱਲ ਆ ਗਈ ਆ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਇੱਕ ਵਾਰ ਫਿਰ।
ਨਾ ਸੋਨੂ ਜੀ, ਪਿੰਡ ਨਾ ਖੁਰਦ ਜੀ।
ਸੋਨੂ ਆ ਗਿਆ, ਪਿੰਡ? ਹਾਂਜੀ, ਆਪਣਾ ਜ਼ਿਲ੍ਹਾ ਅੰਮ੍ਰਿਤਸਰ ਆ ਗਿਆ, ਹਨਾ ਜੀ?
ਹਾਂਜੀ, ਤੇ ਹਾਂ ਜ਼ਿਲ੍ਹਾ ਅੰਮ੍ਰਿਤਸਰ ਆ ਤੇ ਤਹਿਸੀਲ ਮਜੀਠਾ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।